ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube ਦੇ ਚੈਨਲ ਦੇ ਉੱਤੇ ਸਵਾਗਤ ਹੈ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ। ਕਈ ਵਾਰੀ ਤਾਂ ਇਹ ਜਿਹੜੇ ਨਦੀਨ ਨੇ ਜਾਂ ਚੋਬਾ ਵਾ, ਉਹ ਪੂਰੀ ਦੀ ਪੂਰੀ ਫਸਲ ਵੀ ਜਿਹੜੇ ਖਰਾਬ ਕਰ ਦਿੰਦੇ ਆ। ਸੋ ਇਹਦੀ ਰੋਕਥਾਮ ਕਰਨੀ ਹੁਣ ਬੜੀ ਜ਼ਰੂਰੀ ਆ। ਉਹਦੇ ਵਾਸਤੇ ਸਿਰਫ ਆਪਾਂ ਨਦੀਨ ਨਾਸ਼ਕਾਂ ਦੇ ਸਿਰ ਤੇ ਨਹੀਂ ਰਹਿ ਸਕਦੇ, ਕਿਉਂਕਿ ਨਦੀਨ ਨਾਸ਼ਕ ਦੇ ਸਿਰ ਤੇ ਰਵਾਂਗੇ ਤੇ ਫਿਰ ਸਾਡਾ ਪੂਰਾ ਕੰਟਰੋਲ ਨਹੀਂ ਹੋਏਗਾ। ਸੋ ਉਸ ਵਾਸਤੇ ਜ਼ਰੂਰੀ ਹੈ ਕਿ ਅਸੀਂ ਪਨੀਰੀ ਬੀਜਣ ਤੋਂ ਪਹਿਲਾਂ ਖੇਤ ਦੀ ਚੰਗੀ ਤਰ੍ਹਾਂ ਤਿਆਰੀ ਕਰੀਏ, ਉਹਦੀ ਰੌਣੀ ਕਰਕੇ ਛੱਡ ਦਈਏ, ਜਿਹੜੇ ਨਦੀਨ ਉੱਗ ਪੈਂਦੇ ਆ ਉਹਨਾਂ ਨੂੰ ਵਿੱਚ ਹੀ ਵਾਹ ਕੇ ਖਤਮ ਕਰ ਦਈਏ। ਇਹਦੇ ਨਾਲ ਨਾਲ ਜਦੋਂ ਪਨੀਰੀ ਬੀਜੀ ਜਾਂਦੀ ਆ, ਜਿਸ ਤਰ੍ਹਾਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਪਨੀਰੀ ਕਿਵੇਂ ਬੀਜਣੀ ਹੈ, ਉਹਦੇ ਵਿੱਚ ਨਦੀਨ ਨਾਸ਼ਕ ਜਿਹੜੇ ਸਿਫਾਰਿਸ਼ ਕੀਤੇ ਜਾਂਦੇ ਨੇ, ਜਿੰਨੀ ਸਿਫਾਰਿਸ਼ ਕੀਤੀ ਗਈ ਹੈ, ਮਾਤਰਾ ਸਿਫਾਰਿਸ਼ ਕੀਤੀ ਗਈ ਹੈ, ਉਨੀ ਪਾਈਏ, ਨਾ ਉਹ 'ਚ ਘੱਟ ਪਾਈਏ, ਨਾ ਉਹ 'ਚ ਵੱਧ ਪਾਈਏ, ਕਿਉਂਕਿ ਕਿਸੇ ਵੀ ਚੀਜ਼ ਨੂੰ, ਚਾਹੇ ਉਹ ਕੋਈ ਵੀ ਆ, ਉਹਨੂੰ ਮਰਨ ਵਾਸਤੇ ਉਹਦਾ ਲੀਥਲ ਡੋਜ਼ ਹੁੰਦੀ ਹੈ। ਸੋ ਉਹਦੇ ਵਾਸਤੇ ਸਾਡੇ ਕੋਲ ਬੂਟਾ ਕਲੋਰ ਜਿਹੜੀ ਦਵਾਈ, ਜਿਹੜੀ ਨਦੀਨ ਨਾਸ਼ਕ ਆ, ਉਹ ਵੱਖ-ਵੱਖ ਟ੍ਰੇਡ ਨੇਮ 'ਚ ਆਉਂਦੀ ਆ। ਬਾਰਾਂ ਸੌ ਮਿਲੀਲੀਟਰ ਜਿਹੜੀ ਨਦੀਨ ਨਾਸ਼ਕ ਆ, ਉਹ ਬਿਜਾਈ ਤੋਂ, ਪਨੀਰੀ ਦੀ ਬਿਜਾਈ ਤੋਂ ਹਫ਼ਤਾ ਬਾਅਦ, ਹਫ਼ਤੇ ਬਾਅਦ ਜਿਹੜੀ ਆਪਾਂ ਉਹਦੀ ਰੇਤ 'ਚ ਛੱਟਾ ਦੇ, ਰੇਤ 'ਚ ਰਲਾ ਕੇ ਛੱਟਾ ਦੇ ਕੇ ਤੇ ਆਪਾਂ ਪਾਣੀ ਲਾ ਸਕਦੇ ਹਾਂ, ਜਾਂ ਪਾਣੀ ਲੱਗੇ ਪਾਣੀ ਵਿੱਚ ਵੀ ਉਹਨੂੰ ਛੱਟਾ ਦੇ ਸਕਦੇ ਹਾਂ। ਸੋ ਇਹਦੇ ਨਾਲ ਕਈ ਵਾਰੀ ਹੁੰਦਾ ਕਿ ਕਈ ਕੁਛ ਫਾਰਮਰ ਜਿਹੜੇ ਨੇ ਉਹ ਬੋਤਲ ਦੇ ਵਿੱਚ ਪਾ ਕੇ ਉਹ 'ਚ ਛੇਕ ਕਰਕੇ ਤੇ ਉਹਦੇ ਨਾਲ ਉਹਦੇ ਨਾਲ ਵੀ ਜਿਹੜੀ ਵਰਤ ਲੈਂਦੇ ਆ, ਪਰ ਉਹ ਜਿਹੜੀ ਇਕੁਅਲ ਡਿਸਟ੍ਰੀਬਿਊਸ਼ਨ ਬਰਾਬਰ ਜਿਹੜੀ ਆ ਉਹ ਇਕਸਾਰਤਾ ਦੇ ਵਿੱਚ ਉਹਦੀ ਜਿਹੜੀ ਆ ਨਹੀਂ ਪੈਂਦੀ ਹੈਗੀ, ਛਿੜਕ ਉਹਦਾ ਜਿਹੜਾ ਵਾ ਛੱਟਾ ਨਹੀਂ ਹੁੰਦਾ। ਉਹਦੇ ਨਾਲ ਕੀ ਕਿ ਨਦੀਨ ਜਿਹੜੇ ਆ ਫਿਰ ਤੌੜੀਏ 'ਚ ਰਹਿ ਜਾਂਦੇ ਆ। ਸੋ ਜੇਕਰ ਅਸੀਂ ਰੇਤ ਦੇ ਵਿੱਚ ਮਿਲਾ ਕੇ ਕਰਾਂਗੇ ਤੇ ਸਾਡੀ ਜਿਹੜੀ ਬਿਲਕੁਲ ਬਰਾਬਰ ਜਿਹੜੀ ਆ ਉਹਦੀ ਐਪਲੀਕੇਸ਼ਨ ਹੋਏਗੀ। ਇਸ ਤੋਂ ਇਲਾਵਾ ਸੌਫਟ ਦਵਾਈ ਜਿਹੜੀ ਆ, ਇਹ ਨਦੀਨ ਨਾਸ਼ਕ ਪੰਜ ਸੌ ਮਿਲੀਲੀਟਰ, ਇਹਦੇ ਵਿੱਚ ਪ੍ਰੋਟੀਲਾਕਲੋਰ ਸੈਫਨਰ ਆ। ਇਹਨੂੰ ਆਪਾਂ ਬਿਜਾਈ ਤੋਂ ਤਿੰਨ ਦਿਨ ਦੇ ਬਾਅਦ ਉਸੇ ਤਰ੍ਹਾਂ ਜਿੱਦਾਂ ਪਹਿਲਾਂ ਗੱਲ ਕੀਤੀ ਆ, ਉਹ 'ਚ ਰੇਤ 'ਚ ਮਿਲਾ ਕੇ ਉਹਦੀ ਆਪਾਂ ਇੱਕ ਛੱਟਾ ਦੇ ਦਈਏ ਤੇ ਉਹ ਵੀ ਜਿਹੜਾ ਵਾ ਉਹ ਨਸ਼ਟ ਹੋ ਜਾਂਦੇ ਆ, ਨਦੀਨ ਜਿਹੜੇ ਨਹੀਂ ਉੱਗਦੇ। ਤੀਜੀ ਗੱਲ ਆ ਜਾਂਦੀ ਹੈ ਕਿ ਜੇਕਰ ਨਦੀਨ ਸਾਡੇ ਹੋ ਜਾਂਦੇ ਆ, ਕਿਸੇ ਕਾਰਨ ਕਰਕੇ ਤੁਹਾਡੀ ਪਨੀਰੀ ਦੇ ਵਿੱਚ ਨਦੀਨ ਹੋ ਗਏ ਆ, ਫਿਰ ਆਪਾਂ ਕਿਵੇਂ ਕੰਟਰੋਲ ਕਰਨਾ? ਉਹਦੇ ਵਾਸਤੇ ਸਾਡੇ ਕੋਲ ਬਿਸਪਾਇਰੀਬੈਕ ਜਿਹੜੀ ਇੱਕ ਨਦੀਨ ਨਾਸ਼ਕ ਹੈ, ਜਿਹੜੀ ਆਪਾਂ ਸਿੱਧੀ ਬਿਜਾਈ ਵਿੱਚ ਵੀ ਵਰਤਦੇ ਹਾਂ, ਸੌ ਮਿਲੀਲੀਟਰ ਜਿਹੜੀ ਆ ਉਹ ਇੱਕ ਕਿੱਲੇ ਵਿੱਚ ਪਏਗੀ। ਸੌ ਤੋਂ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ ਉਹਦਾ ਜਿਹੜਾ ਛਿੜਕਾਅ ਜਿਹੜਾ ਵਾ ਉਹ ਕੱਟ ਵਾਈ ਨੋਜ਼ਲ ਨਾਲ ਕਰ ਦਈਏ। ਉਹਦੇ ਨਾਲ ਜਿਹੜੇ ਨਦੀਨ ਜਿਹੜੇ ਨੇ ਸਵਾਂਗ, ਖਾਸ ਕਰਕੇ ਸਵਾਂਗ ਜਿਹੜਾ ਵਾ ਉਹ ਕਾਫੀ ਹੱਦ ਤੱਕ ਜਿਹੜਾ ਵਾ ਕੰਟਰੋਲ ਹੋ ਜਾਂਦਾ ਵਾ। ਸਾਡੀ ਜਿਹੜੀ ਪਨੀਰੀ ਜਿਹੜੀ ਆ ਵਧੀਆ ਹੋ ਜਾਂਦੀ ਆ। ਉਹਦੇ ਨਾਲ ਜਿਹੜਾ ਵਾ ਉਹ ਖੇਤ ਦੇ ਵਿੱਚ ਕਿਸੇ ਤਰ੍ਹਾਂ ਦਾ ਨਦੀਨ ਨਹੀਂ ਜਾਂਦਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਵਧੀਆ ਪਨੀਰੀ ਜਿਹੜੀ ਤਿਆਰ ਕਰ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।